P S D number one news channel ਜੀ ਤੇ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਬਾ- ਬਟਾਲਾ ਬਾਈਪਾਸ ਦੇ ਉੱਤੇ ਜਿਹੜਾ ਇਹ ਧਰਨਾ ਲਾਇਆ ਗਿਆ ਵਾ, ਆਓ ਉਹਨਾਂ ਦੇ ਵਿਚਾਰ ਜਾਣਦੇ ਹਾਂ ਕਿ ਇਹ ਧਰਨਾ ਕਿਉਂ ਲਗਾਇਆ ਗਿਆ ਤੇ ਉਹਨਾਂ ਦਾ ਮਕਸਦ ਕੀ ਆ। ਸਰਦਾਰ ਜੀ, ਇਹ ਜਿਹੜਾ ਬਟਾਲਾ ਬਾਈਪਾਸ ਤੇ ਧਰਨਾ ਲਗਾਇਆ ਗਿਆ, ਇਹ ਕਿਉਂ ਲਗਾਇਆ ਗਿਆ ਤੇ ਕੀ ਕੀ ਮਕਸਦ ਵਾਸਤੇ ਲਗਾਇਆ ਗਿਆ?
ਇਹ ਮਿਹਰਬਾਨੀ ਇਹੋ ਹੀ ਹੈ ਕਿ ਜਿਹੜਾ ਕਿਸਾਨਾਂ ਦਾ ਮਤਲਬ ਕਾਨੂੰਨ ਖਰਾਬ ਕੀਤੇ ਉਹਨੇ, ਮੋਦੀ ਸਰਕਾਰ ਉਹਨੂੰ ਰੱਦ ਕਰੇ। ਉਹ ਕਿਸਾਨ ਵਿਚਾਰੇ ਆਪਣੇ ਘਰਾਂ ਨੂੰ ਆਉਣ, ਗਰੀਬ ਇੱਥੇ ਬੈਠੇ ਦਸ ਦਸ ਦਿਨ ਹੋ ਗਏ ਬੈਠੇ ਉਹਨਾਂ ਨੂੰ, ਤੇ ਮਤਲਬ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਇਹ ਵੇਲੇ ਖੜਾ। ਇੱਕ ਮੋਦੀ ਇਕੱਲਾ ਜਿਹੜਾ ਮਤਲਬ ਕਾਨੂੰਨ ਰੱਦ ਨਹੀਂ ਕਰਨ ਡਿਆ, ਆਪਣੀ ਮਨਮਰਜ਼ੀ ਰਾਜ ਵਾਲਾ ਕਰ ਰਿਹਾ, ਉਹਨੂੰ ਰੱਦ ਕਰੇ ਤੇ ਬਾਕੀ ਆਪੋ ਆਪਣੇ ਲੋਕਾਂ ਨੂੰ ਘਰਾਂ ਨੂੰ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਘਰ ਆਉਣ ਦੀ।
ਤੁਸੀਂ ਵਿਚਾਰ ਸੁਣੇ ਇਹਨਾਂ ਦੇ ਕਿ ਮੋਦੀ ਸਰਕਾਰ ਤੁਰੰਤ ਜਿਹੜੇ ਕਾਲੇ ਕਾਨੂੰਨ ਰੱਦ ਕਰੇ ਤੇ ਤਾਂ ਜੋ ਇਹ ਕਿਸਾਨ ਕਈ ਦਿਨਾਂ ਤੋਂ ਉੱਥੇ ਠੰਡ ਦੇ ਵਿੱਚ ਬੈਠੇ ਨੇ, ਉਹ ਜਲਦ ਤੋਂ ਜਲਦ ਵਾਪਸ ਆਉਣ। ਆਓ ਹੋਰ ਸੰਗਤਾਂ ਦੇ ਜਿਹੜੇ ਵਿਚਾਰ ਲੈਂਦੇ ਆ। ਇਹ ਸਿੰਘ ਸਾਹਿਬ, ਜਿਹੜਾ ਇਹ ਬਟਾਲੇ ਬਾਈਪਾਸ ਤੇ ਧਰਨਾ ਲਗਾਇਆ ਗਿਆ, ਇਹ ਕਿਉਂ ਲਗਾਇਆ ਤੇ ਇਹ ਕੀ ਮਕਸਦ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਪਾਸ ਕੀਤੇ ਆ, ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਜਿਹੜੇ ਸਾਡੇ ਕਿਸਾਨ ਵੀਰ ਵਾ ਸੜਕਾਂ ਤੇ ਆਏ ਆ, ਇਹ ਬਹੁਤ ਹੀ ਮਾੜੀ ਗੱਲ ਵਾ ਵੀ ਮੋਦੀ ਸਰਕਾਰ ਜਿਹੜੀ ਇਹਦੇ ਕੰਨਾਂ 'ਚ ਜੂੰ ਨਹੀਂ ਸਰਕਦੀ। ਪਰ ਇਹ ਦੱਸਣਾ ਚਾਹੁੰਦੇ ਆ ਵੀ ਹੁਣ ਲੋਕ ਜਿਹੜੇ ਆ ਸੜਕਾਂ ਤੇ ਆ ਗਏ ਆ, ਤੇਰੇ ਨੱਕ 'ਚ ਦਮ ਕਰ ਦੇਣਾ ਮੋਦੀ, ਇਹ ਤੈਨੂੰ ਵਾਪਸ ਲੈਣੇ ਪੈਣੇ ਆ, ਭਾਵੇਂ ਅੱਜ ਲੈ ਲਾ ਤੇ ਭਾਵੇਂ ਕੱਲ੍ਹ ਲੈ ਲਾ। ਪਰ ਇਹਨਾਂ ਦਾ ਜਿਹੜਾ ਜਦੋਂ ਅਗਲਾ ਫਾਇਦਾ ਲੈਣਾ ਨਹੀਂ ਚਾਹੁੰਦਾ ਤੇ ਤੂੰ ਕਿਉਂ ਕਰਨਾ ਚਾਹੁੰਦਾ ਵਾ? ਤੂੰ ਇਹਨਾਂ ਨੂੰ ਬੰਦ ਕਰ, ਇਹਨਾਂ ਨੂੰ ਰੱਦ ਕਰ, ਤਾਂ ਕਿ ਲੋਕ ਜਿਹੜੇ ਆਪਣੇ ਘਰਾਂ 'ਚ ਆਪਣੀ ਫਸਲਬਾੜੀ ਬੀਜਣ, ਖਾਦ ਪਾਣੀ ਪਾਉਣ। ਇਸ ਕਰਕੇ ਜਿਹੜੇ ਆ ਇਹ ਧਰਨੇ ਪ੍ਰਦਰਸ਼ਨ ਜਾਰੀ ਹੋਏ।
ਸੰਗਤ ਜੀ, ਤੁਸੀਂ ਸੁਣਿਆ ਕਿ ਜਿਨ੍ਹਾਂ ਵਾਸਤੇ ਕਾਨੂੰਨ ਬਣਾਏ ਗਏ ਨੇ ਉਹਨਾਂ ਨੂੰ ਹੀ ਇਹ ਕਾਨੂੰਨ ਮਨਜ਼ੂਰ ਨਹੀਂ ਹੈ ਤੇ ਕਿਉਂ ਬਣਾਏ ਜਾ ਰਹੇ ਨੇ ਧੱਕੇ ਨਾਲ? ਕਈ ਜਿਹੜੇ ਉਹ ਚੈਨਲ ਜਿਹੜਾ ਦੁਸ਼ਟ ਪ੍ਰਚਾਰ ਕਰ ਰਹੇ ਨੇ ਕਿ ਜਿਹੜੇ ਕਿਸਾਨ ਨਕਲੀ ਬੈਠੇ ਨੇ ਜਾਂ ਅਸੀਂ ਸੌ ਸੌ ਰੁਪਏ ਦਿਹਾੜੀ ਤੇ ਦਿੱਤੇ ਨੇ, ਉਹਦੇ ਬਾਰੇ ਕੀ ਵਿਚਾਰ?
ਇਹ ਜਿਹੜੇ ਕੁਝ ਵਿਕਾਊ ਮੀਡੀਆ ਵੀਰ ਜੀ, ਉਹਨਾਂ ਨੇ ਇਹ ਸ਼ਬਦਾਵਲੀ ਵਰਤੀ ਏ। ਉਹਨਾਂ ਦਾ ਕਿਸਾਨਾਂ ਨੇ ਦਿੱਲੀ ਧਰਨੇ ਤੇ ਪੂਰਨ ਬਾਈਕਾਟ ਕੀਤਾ ਵਾ। ਜਿਹੜੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਯੁੱਗ ਵਾ, ਹਰ ਬੰਦਾ ਆਪਣੇ ਤੌਰ ਤੇ ਵੀ ਪੱਤਰਕਾਰੀ ਜਾਣਦਾ ਜੀ। ਸੋਸ਼ਲ ਮੀਡੀਆ ਯੁੱਗ ਹੋਣ ਕਰਕੇ ਜਿਹੜੇ ਵਿਕਾਊ ਮੀਡੀਆ ਵਾ, ਇਹ ਉਹਨਾਂ ਦਾ ਵਾ। ਇਹ ਉਹ ਕਿਸਾਨ ਨੇ ਜਿਹੜੇ ਕਿਰਤੀ ਕਿਸਾਨ ਨੇ, ਜਿਨ੍ਹਾਂ ਨੂੰ ਇਹ ਪਤਾ ਵੀ ਕਿੱਲੇ ਦੀ ਖਾਦ ਕਿੰਨੀ ਪੈਂਦੀ ਹੈ ਤੇ ਬੀਜ ਕਿੰਨਾ ਪੈਂਦਾ। ਜਿਹੜੀ ਕੰਗਣਾ ਵਰਗੀ ਜਨਾਨੀ ਹੈ, ਜਿਹੜੀ ਮਤਲਬ ਦੱਸ ਨਹੀਂ ਸਕਦੇ, ਮੈਂ ਸਿੱਖ ਹੋਣ ਤੇ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤਣਾ ਚਾਹੁੰਦਾ, ਵੀ ਜਿਹੜਾ ਉਹਨੇ ਕਰਤੂਤ ਕਰਦੀ ਹੈ। ਸਾਡੀਆਂ ਮਾਵਾਂ ਭੈਣਾਂ ਇਹ ਉਹ ਨੇ ਜਿਨ੍ਹਾਂ ਨੇ ਜੰਗਾਂ ਜਿੱਤੀਆਂ ਨੇ। ਸਾਡੇ ਵੱਡਿਆਂ ਦਾ ਇਤਿਹਾਸ ਪੜ੍ਹ ਕੇ ਵੇਖ ਲੇ, ਉਹਨੂੰ ਆਪੇ ਚਾਨਣ ਹੋ ਜਾਊਗਾ ਵੀ ਦਿਹਾੜੀ ਤੇ ਆਈਆਂ ਕਿ ਜਾਂ ਆਪਣੇ ਹੱਕ ਲੈਣ ਵਾਸਤੇ ਆਈਆਂ ਨੇ।
ਬਿਲਕੁਲ ਜੀ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਮਾਤਾਵਾਂ ਉੱਥੇ ਗਈਆਂ ਨੇ, ਉਹ ਆਪਣੇ ਹੱਕ ਲੈਣ ਵਾਸਤੇ ਬੈਠੀਆਂ ਨੇ। ਜਿਹੜੇ ਵੀ ਇਹ ਦੁਸ਼ਟ ਪ੍ਰਚਾਰ ਕਰ ਰਹੇ ਨੇ ਕਿ ਕਿ ਸੌ ਸੌ ਰੁਪਏ ਦਿਹਾੜੀ ਤੇ ਆਏ ਨੇ, ਉਹ ਆਪਣੇ ਥੋੜਾ ਸੋਚ ਸਮਝ ਕੇ ਸਾਡੇ ਇਤਿਹਾਸ ਨੂੰ ਪੜ੍ਹ ਕੇ ਤੇ ਫੇਰ ਉਹ ਵਿਚਾਰਦੇ।
Subscribe to my channel. And also press